Aam Aadmi party ਦੇ ਵਿਧਾਇਕ ਨੇ ਟਾਂਡਾ ਉੜਮੁੜ ਤੋਂ, ਉਸ ਦਾ ਪੀਏ aam aadmi party ਦੇ ਪੇਜ ਤੋਂ ਵੀਡੀਓ ਪਾਉਂਦਾ ਹੈ, ਕਹਿੰਦੇ ਮਾਨ ਸਾਹਿਬ ਹੀ ਸੀ ਜਿਹੜੇ ਕਿਸਾਨਾਂ ਦੀ ਗੱਲ ਮੰਨ ਕੇ ਵਾਪਸ ਮੁੜ ਗਏ, ਹੋਰ ਸਰਕਾਰ ਹੁੰਦੀ ਤੇ ਬੜੀਆਂ ਪੂਛਾਂ ਚੁਕਾ ਦਿੰਦੀ ਕਿਸਾਨਾਂ ਦੀਆਂ।
ਉਹ ਇਹ ਕਿਸਾਨਾਂ ਦੀਆਂ ਪੂਛਾਂ ਚੁਕਾਉਂਦੇ, ਕਿਸਾਨਾਂ ਨੇ ਸਰਕਾਰ ਦੀਆਂ ਚੁਕਾਤੀਆਂ ਪੂਛਾਂ। ਹੁਣ ਦੇਸ਼ ਦਾ ਪ੍ਰਧਾਨ ਮੰਤਰੀ ਮੋਦੀ ਜਿਹੜਾ ਆਪਣੇ ਆਪ ਨੂੰ ਸਭ ਤੋਂ ਤਾਕਤਵਰ ਗਿਣਦੇ ਨੇ ਔਰ ਇੱਕੋ ਗੱਲ ਉਹ ਕਹਿੰਦੇ ਨੇ ਉਹਨਾਂ ਦੇ ਸਾਥੀ ਕਿ ਮੋਦੀ ਹੈ ਤਾਂ ਮੁਮਕਿਨ ਹੈ। ਇਸ ਲੋਕਾਂ ਨੇ, ਲੋਕਾਂ ਦੇ ਹਜੂਮ ਨੇ ਮੋਦੀ ਨੂੰ ਪਿੱਛੇ ਹਟਾਤਾ ਸੀ ਵੀਰੇ। ਤੇ ਇਹ ਕਿਹੜੇ ਬਾਗ ਦੀ ਮੂਲੀ ਹੈ? Bhagwant mann ਕਿਹੜੇ ਬਾਗ ਦੀ ਮੂਲੀ ਹੈ? ਪਿੰਡਾਂ 'ਚ ਵੜਨਾ ਤੁਹਾਡਾ ਬੰਦ ਹੈ ਬਿਲਕੁਲ। ਅੱਗੇ ਸਤਾਈ ਨੇੜੇ ਆਉਂਦੀ ਵੇਖ ਕੇ ਇਹਨਾਂ ਨੂੰ ਪਿੱਛੇ ਹਟਣਾ ਪਿਆ। ਲੋਕਾਂ ਨੇ ਉਹਨਾਂ ਦੀ ਗਲ 'ਚ ਗੂਠਾ ਦੇ ਕੇ ਫਿਰ ਪਿੱਛੇ ਹਟਾਇਆ। ਜਿਹੜੇ ਰਸਤੇ ਇਹ ਕਾਨੂੰਨ ਐ ਕਰਕੇ ਆਏ ਨੇ, ਉਸੇ ਰਸਤੇ ਐ ਮੋੜ ਕੇ ਲੈ ਜਾਓ ਇਹਨਾਂ ਨੂੰ ਵਾਪਸ। ਜਿਹੜੀ ਇਹ ਲੋਕਾਂ ਦੀ ਜ਼ਮੀਨ ਹੜੱਪ ਕੇ, ਉਪਜਾਊ ਜ਼ਮੀਨ ਨੂੰ ਹੜੱਪ ਕੇ ਦਿੱਲੀ ਲੈ ਕੇ ਜਾਣਾ ਚਾਹੁੰਦੇ ਸਨ, ਉਹ ਲੋਕ ਗੱਲ ਸਮਝ ਚੁੱਕੇ ਸੀ।
ਯੂ ਟਰਨ ਤੇ ਫੈਸਲੇ ਪਹਿਲਾਂ ਵੀ ਬੜੇ ਆਏ, ਯੂ ਟਰਨ ਸ਼ਬਦ ਪੱਕਾ ਜਿਹਾ ਕਿਉਂ ਲੱਗਦਾ ਤੁਹਾਨੂੰ ਸਰਕਾਰ ਨੂੰ?
ਇਹ ਸਰਕਾਰ ਨੇ ਤਾਂ ਮੇਰੇ ਖਿਆਲ ਇਹਦਾ ਤਾਂ ਨਾਂ ਯੂ ਟਰਨ ਪੈ ਗਿਆ, ਇਹਦਾ ਯੂ ਟਰਨ ਲੈ ਹੋ ਜਾਂਦੀ ਹੈ ਜਦੋਂ ਦਬਾਅ ਬਣਦਾ, ਪਹਿਲਾਂ ਸੋਚਦੇ ਕੱਖ ਨਹੀਂ।
ਲੈਂਡ ਪੂਲਿੰਗ ਪਾਲਿਸੀ ਬੇਸ਼ੱਕ ਸਰਕਾਰ ਨੇ ਵਾਪਸ ਲੈ ਲਈ ਹੈ, ਪਰ ਐਸਕੇਐਮ ਸੰਯੁਕਤ ਕਿਸਾਨ ਮੋਰਚੇ ਦੇ ਆਗੂ ਹਾਲੇ ਵੀ ਸ਼ੱਕ ਦੀ ਨਜ਼ਰ ਨਾਲ ਵੇਖਦੇ ਨੇ ਸਰਕਾਰ ਨੂੰ। ਕਿਉਂ ਸ਼ੱਕ ਹੈ? ਸਰਕਾਰ ਸ਼ੱਕ ਦੇ ਘੇਰੇ ਵਿੱਚ ਕਿਉਂ ਹੈ? ਕਿਸਾਨ ਆਗੂ ਬੂਟਾ ਸਿੰਘ ਸ਼ਾਦੀਪੁਰ ਜੀ ਸਾਡੇ ਨਾਲ ਨੇ। ਆ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਤੋਂ ਸ਼ਾਦੀਪੁਰ ਸਾਹਿਬ ਇਹੀ ਪੁੱਛਣਾ ਚਾਹਣਾ ਹੈ ਕਿ ਜਦੋਂ ਸਰਕਾਰ ਸ਼ਰੇਆਮ ਪ੍ਰੈਸ ਕਾਨਫਰੰਸ ਦੇ ਜ਼ਰੀਏ, ਇੱਕ ਦਸਤਖਤ ਦੇ ਜ਼ਰੀਏ, ਅਫਸਰ ਦੇ ਜ਼ਰੀਏ ਵਾਪਸ ਲੈ ਚੁੱਕੀ ਆ ਪਾਲਿਸੀ, ਹਜੇ ਵੀ ਤੁਹਾਡੇ ਮਨ ਵਿੱਚ ਡਰ ਤੇ ਸ਼ੰਕਾ ਕਿਉਂ ਹੈ ਕਿ ਦੁਬਾਰਾ ਫਿਰ ਆ ਜਾਣਗੇ, ਘੇਰਨਗੇ?
ਵੇਖੋ, ਉਹ ਜਿਹੜੇ ਅਫਸਰ ਦੀ ਤੁਸੀਂ ਗੱਲ ਕਰ ਰਹੇ ਹੋ ਨਾ, ਇਹ ਸਾਰੇ ਦਿੱਲੀ ਵਾਲਿਆਂ ਦੇ ਭੇਜੇ ਹੋਏ ਆ। ਦਿੱਲੀ ਵਾਲਿਆਂ ਤੇ ਵਿਸ਼ਵਾਸ ਹੀ ਨਹੀਂ ਕੀਤਾ ਜਾ ਸਕਦਾ। ਪੰਜਾਬ ਸਰਕਾਰ ਦੇ ਤਾਂ ਪੱਲੇ ਕੱਖ ਨਹੀਂ, ਕਰਦੇ ਤਾਂ ਉਹੀ ਪਏ ਨੇ ਸਾਰਾ ਕੁਝ। ਪਰ ਅਸੀਂ ਕਹਿੰਦੇ ਹਾਂ ਕਿ ਜਿੰਨਾ ਚਿਰ ਰਿਟਰਨ 'ਚ ਸਾਰਾ ਕੁਝ ਹੋ ਨਾ ਜਾਵੇ, ਜਿਵੇਂ ਲੈ ਕੇ ਆਏ ਨੇ ਪਾਲਿਸੀ ਉਸੇ ਤਰ੍ਹਾਂ ਵਾਪਸ ਨਾ ਹੋ ਜਾਵੇ, ਉਸੇ ਰਸਤੇ ਜਿਵੇਂ ਦਿੱਲੀ ਵਾਲੇ ਮੋਦੀ ਸਰਕਾਰ ਨੇ ਉਹ ਕਾਨੂੰਨ ਬਣਾਏ ਤੇ ਉਦੋਂ ਉਹਨਾਂ ਨੇ ਵੀ ਇਹ ਗੱਲ ਕਹਿਤਾ ਸੀ ਅਸੀਂ ਸਮਝਾ ਨਹੀਂ ਸਕੇ, ਕਾਨੂੰਨ ਬੜੇ ਵਧੀਆ ਨੇ ਤੇ ਹੁਣ ਤੁਹਾਨੂੰ ਟੁਰ ਜਾਣਾ ਚਾਹੀਦਾ। ਅਸੀਂ ਉਦੋਂ ਵੀ ਇਹੀ ਗੱਲ ਰੱਖੀ ਸੀ, ਅਸੀਂ ਆਹ ਗਲਤ ਗੱਲ ਹੈ ਬਿਲਕੁਲ, ਕੱਲਾ ਬਿਆਨ ਆ ਜਿਵੇਂ ਇਹਨਾਂ ਦਾ ਬਿਆਨ ਹੈ। ਅਸੀਂ ਕਿਹਾ ਤੁਹਾਡਾ ਕੱਲਾ ਬਿਆਨ ਆ, ਜਿਹੜੇ ਰਸਤੇ ਇਹ ਕਾਨੂੰਨ ਐ ਕਰਕੇ ਆਏ ਨੇ ਉਸੇ ਰਸਤੇ ਐ ਮੋੜ ਕੇ ਲੈ ਜਾਓ ਇਹਨਾਂ ਨੂੰ ਵਾਪਸ, ਉੱਥੇ ਜਾ ਕੇ ਛੱਡ ਦਿਓ। ਜਦੋਂ ਰਾਸ਼ਟਰਪਤੀ ਦੀ ਮੋਹਰ ਲੱਗ ਜੂਗੀ ਵੀ ਇਹ ਕੈਂਸਲ ਹੋ ਗਏ, ਫਿਰ ਜਾਵਾਂਗੇ, ਓਨਾ ਚਿਰ ਨਹੀਂ ਜਾਂਦੇ। ਇਹ ਵੀ ਸਥਿਤੀ ਬਿਲਕੁਲ ਸੇਮ ਆ, ਇਹ ਵੀ ਉਸੇ ਤਰ੍ਹਾਂ ਹੋਣਾ।
ਕੇਂਦਰ ਸਰਕਾਰ ਦੀ ਗੱਲ ਕੀਤੀ ਹੈ, ਪੰਜਾਬ ਸਰਕਾਰ ਦਾ ਹਰ ਨੁਮਾਇੰਦਾ ਅੱਜ ਕਹਿ ਰਿਹਾ, ਕਹਿੰਦੇ ਪਸੰਦ ਨਹੀਂ ਆਈ ਕਿਸਾਨਾਂ ਨੂੰ, ਇਸੇ ਕਰਕੇ ਅਸੀਂ ਜ਼ੁਲਮ ਨਹੀਂ ਕਰਨਾ, ਵਾਪਸ ਲੈ ਰਹੇ ਹਾਂ ਪਾਲਿਸੀ। ਪਾਲਿਸੀ ਬੜੀ ਚੰਗੀ ਸੀ, ਅਜੇ ਵੀ ਤਾਰੀਫਾਂ ਹੋ ਰਹੀਆਂ ਨੇ।
ਨਹੀਂ ਜੀ, ਤਾਰੀਫਾਂ ਜਿੰਨੀਆਂ ਮਰਜ਼ੀ ਕਰੀ ਜਾਣੇ, ਤਾਰੀਫਾਂ ਤਾਂ ਵੇਖੋ ਉਹਨਾਂ ਨੇ ਕਰਨੀਆਂ ਹੀ ਕਰਨੀਆਂ ਨੇ। ਤਾਰੀਫਾਂ ਤੋਂ ਕਰਦੇ ਰਹਿਣਗੇ, ਇਹਦੀਆਂ ਲਾਸਟ ਤੱਕ ਵੀ ਕਰਦੇ ਰਹਿਣਗੇ। ਦਿੱਲੀ ਵਾਲੇ ਵੀ ਕਰਦੇ ਰਹਿੰਦੇ ਨੇ, ਉਹ ਵੀ ਕਹਿੰਦੇ ਨੇ ਜੇ ਇਸੇ ਗੱਲ ਨੂੰ ਵੀ ਵਧੀਆ ਸੀਗੀ, ਚਲੋ ਇਹਨਾਂ ਨੂੰ ਪਸੰਦ ਨਹੀਂ ਆਈ ਜਾਂ ਅਸੀਂ ਸਮਝਾ ਨਹੀਂ ਸਕੇ, ਇਹ ਵੀ ਗੱਲ ਇਹ ਕਹਿਣਗੇ। ਜਿੰਨੀਆਂ ਮਰਜ਼ੀ ਇਹ ਗੱਲਾਂ ਕਰ ਲੈਣ, ਲੋਕਾਂ ਦੇ ਮਨਾਂ ਵਿੱਚ ਜਿਹੜੀ ਗੱਲ ਸੀ, ਜਿਹੜੀ ਇਹਨਾਂ ਦੀ ਖੋਟੀ ਨੀਅਤ ਸੀ, ਜਿਹੜੀ ਇਹ ਲੋਕਾਂ ਦੀ ਜ਼ਮੀਨ ਹੜੱਪ ਕੇ, ਉਪਜਾਊ ਜ਼ਮੀਨ ਨੂੰ ਹੜੱਪ ਕੇ ਦਿੱਲੀ ਲੈ ਕੇ ਜਾਣਾ ਚਾਹੁੰਦੇ ਸਨ, ਉਹ ਲੋਕ ਗੱਲ ਸਮਝ ਚੁੱਕੇ ਸੀ।
ਲੋਕ ਗੱਲ ਸਮਝ ਚੁੱਕੇ ਸਨ, ਇਸ ਕਰਕੇ ਹੀ ਇਹਨਾਂ ਨੂੰ ਪਿੱਛੇ ਹਟਣਾ ਪਿਆ। ਬੱਚੇ ਬੱਚੇ ਦੀ ਆਵਾਜ਼ ਆ ਗਈ ਸੀ ਕਿ ਇਹ ਕਹੀ ਜ਼ਮੀਨ ਜਿਹੜੀ ਉਹ ਵਾਪਸ ਨਹੀਂ, ਇਹਨਾਂ ਨੂੰ ਨਹੀਂ ਦੇਵਾਂਗੇ ਸਰਕਾਰ ਨੂੰ।
ਤੁਹਾਡਾ ਮੰਨਣਾ ਹੈ ਕਿ ਰੋਸ ਦੇ ਕਰਕੇ ਵਾਪਸ ਮੁੜਨਾ ਪਿਆ ਸਰਕਾਰ ਨੂੰ, ਯੂ ਟਰਨ ਲੈਣਾ ਪਿਆ। ਯੂ ਟਰਨ ਦੇ ਫੈਸਲੇ ਪਹਿਲਾਂ ਵੀ ਬੜੇ ਆਏ, ਯੂ ਟਰਨ ਸ਼ਬਦ ਪੱਕਾ ਜਿਹਾ ਕਿਉਂ ਲੱਗਦਾ ਤੁਹਾਨੂੰ ਸਰਕਾਰ ਨਾਲ?
ਇਹ ਸਰਕਾਰ ਨੇ ਤਾਂ ਮੇਰੇ ਖਿਆਲ ਇਹਦਾ ਤਾਂ ਨਾਂ ਹੀ ਯੂ ਟਰਨ ਪੈ ਗਿਆ, ਇਹਦਾ ਯੂ ਟਰਨ ਲਏ ਹੋ ਜਾਂਦੀ ਹੈ। ਜਦੋਂ ਦਬਾਅ ਬਣਦਾ ਪਹਿਲਾਂ ਸੋਚਦੇ ਕੱਖ ਨਹੀਂ, ਪਹਿਲਾਂ ਸੋਚਦੇ ਨਹੀਂ, ਉਹ ਇਹ ਫੈਸਲਾ ਕਰ ਲੈਂਦੇ ਨੇ। ਜਦੋਂ ਲੋਕਾਂ ਦਾ ਦਬਾਅ ਵੱਧਦਾ, ਜਦੋਂ ਲੋਕ ਅੱਗੇ ਵੱਧਦੇ ਨੇ ਵੀ ਇਹ ਕੰਮ ਨਹੀਂ ਹੋਣ ਦੇਣਾ, ਲੋਕ ਵਿਰੋਧ ਕਰਦੇ ਨੇ, ਤੇ ਫਿਰ ਇਹ ਪਿੱਛਾ ਹਟ ਜਾਂਦੇ ਨੇ, ਨਾਲ ਦੀ ਨਾਲ ਯੂ ਟਰਨ ਲੈ ਜਾਂਦੇ ਆ। ਇਹ ਆਦਤ ਵੀ ਹੈਗੀ ਇਹਨਾਂ ਦੀ, ਪਹਿਲਾਂ ਸੋਚਣਾ ਨਹੀਂ ਤੇ ਬਾਅਦ ਦੇ ਵਿੱਚ ਪਿੱਛੇ ਹਟਣਾ।
ਇੱਕ aam aadmi party ਦੇ ਵਿਧਾਇਕ ਨੇ ਟਾਂਡਾ ਉੜਮੁੜ ਤੋਂ, ਉਸ ਦਾ ਪੀਏ aam aadmi party ਦੇ ਪੇਜ ਤੋਂ ਵੀਡੀਓ ਪਾਉਂਦਾ, ਕਹਿੰਦੇ ਮਾਨ ਸਾਹਿਬ ਹੀ ਸੀ ਜਿਹੜੇ ਕਿਸਾਨਾਂ ਦੀ ਗੱਲ ਮੰਨ ਕੇ ਵਾਪਸ ਮੁੜ ਗਏ, ਹੋਰ ਸਰਕਾਰ ਹੁੰਦੀ ਤੇ ਬੜੀਆਂ ਪੂਛਾਂ ਚੁਕਾ ਦਿੰਦੀ ਕਿਸਾਨਾਂ ਦੀਆਂ।
ਉਹ ਇਹ ਕਿਸਾਨਾਂ ਦੀਆਂ ਪੂਛਾਂ ਚੁਕਾਉਂਦੇ, ਕਿਸਾਨਾਂ ਨੇ ਸਰਕਾਰ ਦੀਆਂ ਚੁਕਾਤੀਆਂ ਪੂਛਾਂ। ਹੁਣ ਇਹ ਤਾਂ ਮੋਦੀ ਸਰਕਾਰ ਤਾਕਤਵਰ ਹੈ ਸਭ ਤੋਂ, ਦੇਸ਼ ਦਾ ਪ੍ਰਧਾਨ ਮੰਤਰੀ ਮੋਦੀ ਜਿਹੜਾ ਆਪਣੇ ਆਪ ਨੂੰ ਸਭ ਤੋਂ ਤਾਕਤਵਰ ਗਿਣਦੇ ਨੇ ਔਰ ਇੱਕੋ ਗੱਲ ਉਹ ਕਹਿੰਦੇ ਨੇ ਉਹਨਾਂ ਦੇ ਸਾਥੀ ਕਿ ਮੋਦੀ ਹੈ ਤਾਂ ਮੁਮਕਿਨ ਹੈ। ਇਸ ਲੋਕਾਂ ਨੇ, ਲੋਕਾਂ ਦੇ ਹਜੂਮ ਨੇ ਮੋਦੀ ਨੂੰ ਪਿੱਛੇ ਹਟਾਤਾ ਸੀ ਵੀਰੇ। ਤੇ ਇਹ ਕਿਹੜੇ ਬਾਗ ਦੀ ਮੂਲੀ ਹੈ? ਇਹ ਸਰਕਾਰ ਕਿਹੜੇ ਬਾਗ ਦੀ ਮੂਲੀ ਹੈ ਜਾਂ bhagwant mann ਕਿਹੜੇ ਬਾਗ ਦੀ ਮੂਲੀ ਹੈ? ਬਿਲਕੁਲ ਗਲਤ ਗੱਲ ਹੈ। ਇਹ ਤਾਂ ਲੋਕਾਂ ਦੇ ਜਿਹੜਾ ਰੋਹ ਸੀ ਲੋਕਾਂ ਦਾ, ਲੋਕਾਂ ਨੇ ਹੱਦੋਂ ਵੱਧ ਇਹਨਾਂ ਦਾ ਵਿਰੋਧ ਕੀਤਾ। ਇੱਥੋਂ ਤੱਕ ਕਿ ਪਿੰਡਾਂ 'ਚ ਬੋਰਡ ਲੱਗਣੇ ਸ਼ੁਰੂ ਹੋ ਗਏ ਵੀ ਪਿੰਡਾਂ 'ਚ ਵੜਨਾ ਤੁਹਾਡਾ ਬੰਦ ਹੈ ਬਿਲਕੁਲ। ਅੱਗੇ ਸਤਾਈ ਨੇੜੇ ਆਉਂਦੀ ਵੇਖ ਕੇ ਇਹਨਾਂ ਨੂੰ ਪਿੱਛੇ ਹਟਣਾ ਪਿਆ। ਇਹ ਕੋਈ ਐਵੇਂ ਨਹੀਂ ਹਟੇ, ਖੀਰ ਖਾਂਦੇ ਨਹੀਂ ਹਟੇ, ਲੋਕਾਂ ਨੇ ਇਹਨਾਂ ਦੀ ਗਲ 'ਚ ਗੂਠਾ ਦੇ ਕੇ ਫਿਰ ਪਿੱਛੇ ਹਟਾਏ ਆ।
ਜਦੋਂ ਤੁਸੀਂ ਸ਼ੁਰੂ ਤੋਂ ਵਿਰੋਧ ਕਰਨਾ ਸ਼ੁਰੂ ਕੀਤਾ, ਕਿਸਾਨ ਜਥੇਬੰਦੀਆਂ ਨੇ, ਆਮ ਲੋਕਾਂ ਨੇ ਪਿੰਡਾਂ 'ਚ ਜਿਵੇਂ ਬੋਰਡਾਂ ਦੀ ਗੱਲ ਕੀਤੀ, ਉਦੋਂ ਸਰਕਾਰ ਆਏ ਦਿਨ ਨਵੀਂ ਨਵਾਂ ਫਾਇਦਾ ਗਿਣਾਉਂਦੀ ਸੀ, ਥੋੜੀ ਅਮੈਂਡਮੈਂਟ ਵੀ ਕੀਤੀ ਗਈ, ਜੇ ਤੀਹ ਹਜ਼ਾਰ ਨਹੀਂ ਕਿੱਲੇ ਦਾ ਅਸੀਂ ਲੱਖ ਵੀ ਦੇ ਦਿਆਂਗੇ, ਇਸ ਤਰ੍ਹਾਂ ਦੀਆਂ ਗੱਲਾਂ ਵੀ ਕੀਤੀਆਂ ਗਈਆਂ। ਉਹਦੇ ਨਾਲ ਵੀ ਕਿਸਾਨ ਨਹੀਂ ਮੰਨੇ ਸੇ ਕਿ ਲੱਗਦਾ ਸੀ ਉਹਨਾਂ ਨੂੰ ਕਿ ਹੁਣ ਸਾਰਾ ਕੁਝ ਹੀ ਅਸੀਂ ਦੇ ਹਟੇ ਹਾਂ, ਹੁਣ ਵਾਪਸੀ ਮੁੜ ਚੱਲੀਏ।
ਉਹ ਗੱਲਾਂ ਵੀ ਸ਼ੱਕ ਦੇ ਘੇਰੇ ਹੀ ਸਨ। ਉਹ ਵੀ ਲੋਕ ਇਹੋ ਗੱਲ ਕਹਿੰਦੇ ਹਨ ਵੀ ਅੱਗੇ ਲਾਲਚ ਦੇ ਰਹੇ ਨੇ ਬਿਨਾਂ ਵਜ੍ਹਾ ਤੋਂ, ਕਿਸੇ ਕਿਤੇ ਰਿਟਰਨ ਨਹੀਂ, ਕਿਤੇ ਕੁਛ ਨਹੀਂ, ਲੈਣੀ ਨਹੀਂ ਦੇਣੀ ਨਹੀਂ। ਜਿਹੜਾ ਉੱਠਦਾ ਉਹਨਾਂ ਨੇ ਬਿਆਨ ਦਿੱਤਾ, ਹਾਂਜੀ ਤੀਹ ਹਜ਼ਾਰ ਦੇਵਾਂਗੇ ਪਹਿਲਾਂ, ਉਸ ਤੋਂ ਬਾਅਦ ਇਹਨਾਂ ਨੇ ਅਗਲੇ ਦਿਨ ਇਹਨਾਂ ਦਾ ਬਿਆਨ ਆਉਂਦਾ ਜੀ ਪੰਜਾਹ ਹਜ਼ਾਰ ਦੇਵਾਂਗੇ, ਪੰਜਾਹ ਹਜ਼ਾਰ ਤੋਂ ਬਾਅਦ ਇਹਨਾਂ ਨੇ ਲੱਖ ਕਹਿਤਾ। ਲੋਕੀ ਇਹ ਗੱਲ ਇਹਨਾਂ ਦਾ ਜਿਹੜਾ ਅੰਦਰਲੀ ਮਨ ਦੀ ਭਾਵਨਾ ਸੀ ਉਹ ਸਮਝ ਚੁੱਕੇ ਸਨ ਕਿ ਕੇਵਲ ਤੇ ਕੇਵਲ ਸਾਨੂੰ ਫਸਾਉਣਾ ਹੀ ਚਾਹੁੰਦੇ ਨੇ, ਦੇਣਾ ਇਹਨਾਂ ਨੇ ਕੱਖ ਵੀ ਨਹੀਂ। ਤਾਂ ਲੋਕਾਂ ਨੇ ਇਹਨਾਂ ਦਾ ਵਿਰੋਧ ਕੀਤਾ, ਪਿੰਡਾਂ ਤੇ ਇਹਨਾਂ ਨੂੰ ਪਿੱਛੇ ਹਟਣਾ ਪਿਆ।
ਜਦੋਂ ਸਰਕਾਰਾਂ ਦਾ ਭਰੋਸਾ ਟੁੱਟਦਾ ਨਾ, ਆਮ ਲੋਕਾਂ 'ਚ ਬੇਭਰੋਸਗੀ ਪੈਦਾ ਹੁੰਦੀ ਹੈ, ਤਾਂ ਫਿਰ ਸਰਕਾਰ ਦਾ ਐਲਾਨ ਵੀ ਲੋਕਾਂ ਨੂੰ ਝੂਠ ਲੱਗਦਾ। ਇਹੀ ਸਥਿਤੀ ਬਣੀ ਹੋਈ ਹੈ।
ਹੁਣ ਵੇਖ ਲੈ ਸਤਾਈ ਤੱਕ ਜੋ ਵੀ ਇਹ ਗੱਲ ਕਹਿਣਗੇ ਲੋਕ ਆਖਣਗੇ ਝੂਠ ਬੋਲਦੇ ਆ। ਵੇਖ ਲਓ ਤੁਹਾਡੇ ਸਾਹਮਣੇ ਆ, ਸਭ ਤੋਂ ਪਹਿਲਾਂ ਤੁਹਾਡੇ ਕੋਲੇ ਗੱਲ ਆਉਂਦੀ ਹੈ, ਠੀਕ ਹੈ, ਤੁਸੀਂ ਫਿਰ ਪਬਲਿਕ 'ਚ ਭੇਜ ਦਿਓ, ਸਾਡੇ ਕੋਲ ਉਦੋਂ ਹੁੰਦੀ ਹੈ ਬਾਅਦ ਜਦੋਂ ਤੁਸੀਂ ਭੇਜ ਦਿਓਗੇ, ਹਨਾ। ਤੇ ਵੇਖ ਲਿਆ ਜੇ ਜਿਹੜੀ ਵੀ ਗੱਲ ਕਰਨ ਕਰਨਗੇ ਲੋਕ ਕਹਿਣਗੇ ਯਾਰ ਇਹ ਤਾਂ ਝੂਠ ਬੋਲਦੇ ਨੇ, ਇਹਨਾਂ ਦੀ ਗੱਲ ਸਹੀ ਹੋ ਨਹੀਂ ਸਕਦੀ। ਸਤਾਈ 'ਚ ਵੇਖੋ ਕੀ ਹਾਲ ਹੁੰਦਾ।
ਐਸਕੇਐਮ ਨੇ ਇੱਕ ਕਾਲ ਦਿੱਤੀ ਹੈ ਸਮਰਾਲਾ 'ਚ ਵੱਡਾ ਇਕੱਠ, ਜੇ ਜੇ ਵਾਪਸ ਡੀ ਨੋਟੀਫਾਈ ਹੁੰਦੀ ਹੈ ਪਾਲਿਸੀ ਤਾਂ ਜੇਤੂ ਰੈਲੀ, ਨਹੀਂ ਤਾਂ ਰੋਸ ਮੁਜ਼ਾਹਰਾ। ਤੁਹਾਨੂੰ ਸੰਭਾਵਨਾ ਕੀ ਨਜ਼ਰ ਆਉਂਦੀ ਹੈ ਉੱਥੇ ਉਸ ਦਿਨ ਜੇਤੂ ਰੈਲੀ ਹੋਊਗੀ?
ਵੇਖੋ, ਸਰਕਾਰ ਨੂੰ ਪਿੱਛੇ ਹਟਣਾ ਪੈਣਾ ਤੇ ਉਹ ਉਹ ਜੇਤੀ ਜੇਤੂ ਰੈਲੀ ਹੋਊਗੀ। ਅਗਰ ਜੇ ਨਾ ਸਰਕਾਰ ਪਿੱਛੇ ਹਟੀ ਤਾਂ ਸਰਕਾਰ ਦਾ ਨੁਕਸਾਨ ਹੀ ਹੈ। ਪੈਰੋਂ ਪਰ ਜੋ ਮਰਜ਼ੀ ਕਰਕੇ ਦੇਖ ਲਵੇ ਸਰਕਾਰੀ, ਸਰਕਾਰ ਦੇ ਪਾਲੇ 'ਚ ਗੇਂਦ ਪਈ ਹੈ, ਜਿਵੇਂ ਦਿਲ ਕਰਦਾ ਸਰਕਾਰ ਨੂੰ ਉਵੇਂ ਖੇਡ ਲਵੇ, ਉਹ ਸਰਕਾਰ ਦੀ ਮਰਜ਼ੀ ਹੈ।
ਸਰਕਾਰ ਨੇ ਤੁਹਾਨੂੰ ਜਾਂ ਕਿਸਾਨਾਂ ਨੂੰ ਮਨਾਉਣ ਦੇ ਵਾਸਤੇ ਬੜਾ ਜ਼ੋਰ ਲਾਇਆ, ਅੱਡੀ ਚੋਟੀ ਦਾ ਇਸ਼ਤਿਹਾਰ ਵੀ ਵੱਡੀ ਗਿਣਤੀ 'ਚ ਦਿੱਤੇ ਗਏ। ਹੁਣ ਜਦੋਂ ਪਾਲਿਸੀ ਹੀ ਵਾਪਸ ਹੋ ਗਈ, ਇਹਦਾ ਮਤਲਬ ਜਿਹੜਾ ਕਰੋੜਾਂ ਰੁਪਈਆ ਖਰਚਿਆ ਸੀ ਫਿਰ ਉਹ ਕਿਹੜੇ ਖਾਤੇ ਪੈਣਾ? ਉਹ ਵੀ ਤੇ ਕਿਸਾਨਾਂ ਤੇ ਲੋਕਾਂ ਤੇ ਬੋਝ ਹੈ।
ਸ਼ੁਰੂ ਤੋਂ ਲੈ ਕੇ ਲੋਕਾਂ ਤੇ ਬੋਝ ਪੈ ਰਿਹਾ ਹੈ। ਇਹ ਸਰਕਾਰ ਹੀ ਪੋਸਟਰਾਂ ਤੇ ਤੇ ਹੋਰਡਿੰਗਾਂ ਦੇ ਉੱਤੇ ਹੀ ਹੈ ਸਰਕਾਰ। ਜਿਉਂ ਆਈ ਉਦੋਂ ਦੇ ਤੇ ਬੋਰਡ ਹੀ ਲੱਗ ਰਹੇ ਨੇ, ਹੋਰ ਹੋਈ ਕੁਝ ਨਹੀਂ ਰਿਹਾ। ਪਿੰਡਾਂ ਵਿੱਚ ਹੋ ਕੀ ਰਿਹਾ? ਅਜੇ ਤੱਕ ਲੋਕਾਂ ਨੂੰ ਇੱਕ ਰੁਪਈਆ ਨਹੀਂ ਦਿੱਤਾ ਸਰਕਾਰ ਨੇ ਗ੍ਰਾਂਟਾਂ ਦੇ ਸੰਬੰਧ ਵਿੱਚ। ਜਿਹੜੇ ਪਹਿਲਾਂ ਲੋਕਾਂ ਕੋਲ ਪਏ ਸੀ ਉਹ ਵਾਪਸ ਖਿੱਚ ਲਏ ਨੇ, ਉਦੋਂ ਹੀ ਵਾਪਸ ਲੈ ਲਏ ਸੀ ਉਹ। ਤੇ ਹੋਰ ਇਹਨਾਂ ਕਰਨਾ ਕੀ? ਇਹਨਾਂ ਨੇ ਆਪਣੇ ਬੋਰਡ ਲਾਣੇ ਆ ਬਸ। ਇੱਕ ਕੰਮ ਕੀਤਾ ਤੇ ਉਹਦੇ ਬੋਰਡ ਲਾ ਤੇ ਅਗਲੇ ਦਿਨ ਸਾਰੇ ਪੰਜਾਬ ਦੇ ਵਿੱਚ ਮੁੱਖ ਮੰਤਰੀ ਸਾਹਿਬ ਦੇ ਵੱਡੇ ਵੱਡੇ ਬੋਰਡ ਲੱਗ ਜਾਂਦੇ ਆ। ਕੰਮ ਭਾਵੇਂ ਪੰਜਾਹ ਰੁਪਈਆਂ ਦਾ ਹੋਵੇ ਤੇ ਬੋਰਡ ਪੰਜ ਸੌ ਦਾ। ਇਹ ਸਮਝਦੇ ਹੋ ਨਾ ਗੱਲ ਨੂੰ? ਮਤਲਬ ਇੰਨੇ ਗੁਣਾ ਵੱਧ ਖਰਚਾ ਕਰ ਦੇਣਾ ਤੇ ਡੱਕਾ ਤੋੜਨਾ ਨਹੀਂ, ਅੱਖਾਂ ਮੋੜਨਾ ਨਹੀਂ, ਇਹ ਕੰਮ ਸਰਕਾਰ ਦਾ ਹੈ।
ਇੱਕ ਸਵਾਲ ਆਖਰੀ ਮੇਰਾ ਹੈ ਕਿ ਕਿਸਾਨ ਜਥੇਬੰਦੀਆਂ ਜਿਹੜੀਆਂ ਲੜਨ ਵਾਲੀਆਂ ਨੇ, ਜੁਝਾਰੂ ਨੇ, ਸੰਘਰਸ਼ੀਲ ਨੇ, ਉਹਨਾਂ ਦੀ ਸ਼ੁਰੂ ਤੋਂ ਸਰਕਾਰਾਂ ਨਾਲ ਨਹੀਂ ਬਣੀ ਹੈ, ਸਾਰਿਆਂ ਨੂੰ ਪਤਾ ਹੈ। ਪਰ ਇਸ ਸਰਕਾਰ ਦੇ ਵਿੱਚ ਲੋਕਾਂ ਨੇ ਮਹਿਸੂਸ ਕੀਤਾ ਕਿ ਕਿਸਾਨ ਜਥੇਬੰਦੀਆਂ ਦਾ ਤੇ ਸਰਕਾਰ ਵਿਚਾਲੇ ਜ਼ਿਆਦਾ ਛੱਤੀ ਦਾ ਅੰਕੜਾ ਬਣ ਗਿਆ, ਉਹਦੀ ਵਜ੍ਹਾ ਕੀ ਮੰਨਦੇ ਹੋ?
ਵੇਖੋ, ਅਸਲ ਦੇ ਵਿੱਚ ਇੱਕ ਅਣਜਾਣਪੁਣਾ। ਅੱਜ ਤੱਕ ਕਦੀ ਵੀ ਨਹੀਂ ਹੋਇਆ ਕਿ ਮੁੱਖ ਮੰਤਰੀ ਆਪਣੇ ਘਰੇ ਬੁਲਾਵੇ ਕਿਸੇ ਨੂੰ ਵੀ, ਭਾਵੇਂ ਗੱਲਬਾਤ ਦਾ ਸੱਦਾ ਦੇ ਕੇ ਆਓ ਭਾਈ ਆਪਾਂ ਗੱਲ ਕਰ ਲਈਏ ਜੇ ਕੋਈ ਝਗੜਾ ਆਪਣਾ ਪੈ ਗਿਆ ਹਨਾ, ਤੇ ਉਹਦੇ ਵਿੱਚੋਂ ਜਿੰਨੇ ਕਰ ਸੱਦਿਆ ਵੀ ਉਹ ਹੀ ਉੱਠ ਕੇ ਭੱਜ ਜਾਵੇ। ਕਿੰਨੀ ਕੁ ਸੈਨਿਕ ਸਮਝ ਹੋਊਗੀ ਉਹਦੀ? ਤਿੰਨ ਤਰੀਕ ਨੂੰ ਸਾਡੇ ਨਾਲ ਇਹਨੇ ਇਹ ਕੁਝ ਕੀਤਾ, ਆਪ ਬੁਲਾ ਲਿਆ, ਆਪਾਂ ਗੱਲਬਾਤ ਕਰਦੇ ਹਾਂ, ਮੀਟਿੰਗ 'ਚੋਂ ਭੱਜ ਗਿਆ, ਬਾਹਰ ਜਾ ਕੇ ਬਿਆਨ ਦਿਆ ਤਾਂ ਮੇਰੇ ਨਾਲ ਤਾਂ ਮੰਗਿਆ ਹੀ ਨਹੀਂ। ਅਸੀਂ ਅਗਰ ਢਾਈ ਘੰਟੇ ਗੱਲਾਂ ਕਾਹਦੇ ਲਈ ਕਰਦਾ ਰਿਹਾ? ਜੇ ਤੁਹਾਡੇ ਨਾਲ ਸੰਬੰਧਿਤ ਮੰਗਾਂ ਹੀ ਨਹੀਂ ਹੈਗੀਆਂ, ਫਿਰ ਢਾਈ ਘੰਟੇ ਕਿਹੜੀ ਗੱਲ ਤੋਂ ਗਾਲੇ ਆ? ਪ੍ਰੈਸ ਨੂੰ ਜਾ ਕੇ ਇਹ ਬਿਆਨ ਦਿੱਤਾ ਉਹਨਾਂ ਨੇ ਵੀ ਸਾਡੇ ਨਾਲ ਨਹੀਂ ਮੰਗਾਂ ਕੇਂਦਰ ਨਾਲ। ਅਸੀਂ ਕਿਹਾ ਅਠਾਰਾਂ ਮੰਗਾਂ ਦਾ ਚੈਪਟਰ ਦਿੱਤਾ ਤੁਹਾਨੂੰ, ਤੁਹਾਡੇ ਨਾਲ ਹੀ ਸੰਬੰਧਾਂ ਨੇ, ਕੁਝ ਵਿੱਚੋਂ ਕੇਂਦਰ ਸਰਕਾਰ ਨਾਲ ਹੋ ਸਕਦੀਆਂ ਨੇ। ਇਸ ਕਰਕੇ ਸਰਕਾਰ ਦੀ ਅਣਜਾਣਤਾ ਆ, ਬਿਲਕੁਲ ਵੀ ਸਰਕਾਰ ਦੀ ਅਣਜਾਣਤਾ ਹੈ। ਫਿਰ ਇਹਨੇ ਕੀ ਕੀਤਾ? ਪੰਜ ਦਾ ਸਾਡਾ ਪ੍ਰੋਗਰਾਮ ਸੀ, ਉਹਦੇ ਹੀ ਲੋਕਾਂ ਨੂੰ ਨਾ ਆਉਣ ਦਾ ਤੋੜ ਬੈਰੀਕੇਡਿੰਗ ਕਰਤੀ। ਅਸੀਂ ਉਸ ਦਿਨ ਫੈਸਲਾ ਕੀਤਾ ਸੀ ਵੀ ਇਹ ਸਰਕਾਰ ਕਹਿੰਦੀ ਕਿ ਲੋ ਇਹ ਕਿਸਾਨ ਸੜਕਾਂ ਰੋਕਦੇ ਨੇ, ਵੀ ਆਪਾਂ ਸੜਕਾਂ ਤੇ ਨਹੀਂ ਰੋਕਣਾ, ਜਿੱਥੇ ਰੋਕਣਗੇ ਸਾਈਡ ਤੇ ਬਹਿ ਜਾਵਾਂਗੇ। ਅਸੀਂ ਇਹ ਕੁਛ ਕੀਤਾ, ਬੈਰੀਕੇਡਿੰਗ ਸਾਰੇ ਪੰਜਾਬ 'ਚ ਇਹਨਾਂ ਨੇ ਕੀਤੀ, ਸੜਕਾਂ ਇਹਨਾਂ ਨੇ ਰੋਕਿਆ, ਇਹਨਾਂ ਨੇ ਜਾਮ ਕੀਤੀਆਂ। ਤੇ ਉੱਨੀ ਤਰੀਕ ਨੂੰ ਦੂਜਿਆਂ ਦੋਵਾਂ ਗਰੁੱਪਾਂ ਨੂੰ ਘਰ ਸੱਦ ਕੇ ਆਪਣੇ ਮੀਟਿੰਗ ਵਾਸਤੇ, ਤੇ ਉਹਨਾਂ ਨੂੰ ਅੰਜ ਇਹਨਾਂ ਨੇ ਉਜਾੜਿਆ ਜਿਹੜਾ ਅੱਜ ਤੱਕ ਕਦੀ ਹੋਇਆ ਹੀ ਨਹੀਂ, ਅੱਜ ਤੱਕ ਨਹੀਂ ਕਦੀ ਹੋਇਆ।
ਉਹਨਾਂ ਦਿਨਾਂ ਵਿੱਚ ਇੰਨਾ ਗੈਪ ਵਧਿਆ ਸੀ, ਤਲਖੀ ਵਧੀ ਸੀ, ਮੁੱਖ ਮੰਤਰੀ ਨੇ ਤੇ ਇੱਕ ਸਟੇਜ ਤੋਂ ਵੀ ਕਹਿਤਾ ਸੀ ਕਿ ਇਹਨਾਂ ਦੇ ਜਾਇਦਾਦ ਬੜੀਆਂ ਬਣਾ ਲਈਆਂ ਕਿਸਾਨ ਆਗੂਆਂ ਨੇ, ਹੋਟਲ ਕਈਆਂ ਨੇ ਪਾ ਲਏ, ਕਈਆਂ ਨੇ ਕੁਝ ਹੋਰ ਬਣਾ ਲਿਆ। ਇਹ ਸਾਰੀਆਂ ਗੱਲਾਂ ਲਈ ਕਹਿੰਦੇ ਵੀ ਜਾਂਚ ਵੀ ਕਰਾਵਾਂਗੇ।
ਮੈਂ ਕਰਾ ਲੈਣ ਜਦੋਂ ਮਰਜ਼ੀ, ਇਹ ਤਾਂ ਖੁੱਲੇ ਆ, ਖੁੱਲੇ ਆ ਪੇਪਰ ਵਰਗਿਆ, ਖੁੱਲੀ ਕਿਤਾਬ ਵਰਗਿਆ, ਜਦੋਂ ਮਰਜ਼ੀ ਕਰਾ ਲੈਣ ਜਾਂਚ। ਇਹ ਤੇ ਇਹ ਵੀ ਕਹਿਤਾ ਸੀ ਵੀ ਇਹ ਤਾਂ ਕਦੇ ਖੇਤ ਹੀ ਨਹੀਂ ਗਿਆ, ਖੇਤ ਹੀ ਮੈਂ ਜਾਂਦਾ। ਇਹ ਤਾਂ ਬਹੁਤ ਗੱਲਾਂ ਕਹਿ ਜਾਂਦਾ ਜੀ, ਇਹਨੂੰ ਪਤਾ ਹੀ ਨਹੀਂ ਲੱਗਦਾ।
ਤੁਸੀਂ ਜਾਣੇ ਖੇਤ?
ਅਸੀਂ ਕਦੋਂ ਜਾਂਦੇ ਹਾਂ? ਜੇ bhagwant mann ਨੂੰ ਪੁੱਛ ਕੇ ਜਾਵਾਂਗੇ ਨਾ ਖੇਤ ਜਿੱਦਣ ਜਾਵਾਂਗੇ, ਅਸੀਂ ਉਹਨੂੰ ਦੱਸਾਂਗੇ ਵੀ ਖੇਤ ਚੱਲੇ ਆ, ਤਾਂ ਗੱਲ ਬਣੂਗੀ। ਪਰ ਮੇਰਾ ਖਿਆਲ ਇਹ ਕਦੀ ਗਿਆ ਹੀ ਨਹੀਂ, ਇਹਨੇ ਖੇਤੀ ਕੀਤੀ ਹੋਈ ਨਹੀਂ। ਜਿਹੜੇ ਲੋਕਾਂ ਨੂੰ ਇਹ ਗੱਲ ਕਹਿ ਰਿਹਾ ਹੈ, ਮਗਰ ਖੁਦ ਇਹਨੇ ਨਹੀਂ ਕੀਤੀ। ਇਹ ਜਿਹੜੇ ਲੋਕ ਨੇ ਸਾਰੇ ਕਿਸਾਨ ਨੇ, ਖੇਤੀ ਕਰਨ ਵਾਲੇ ਨੇ, ਖੇਤੀ ਕਰਦੇ ਨੇ।
Bhagwant Mann ਨੂੰ ਸੋਚਣਾ ਚਾਹੀਦਾ, ਅੱਜ ਤੱਕ ਕਿਸੇ ਮੁੱਖ ਮੰਤਰੀ ਨੇ ਧੱਕਾ ਨਹੀਂ ਇੰਨਾ ਕੀਤਾ ਜਿੰਨੇ ਇਹਨਾਂ ਨੇ ਕੀਤਾ, ਔਰ ਇਹਦੇ ਜੋੜਾਂ 'ਚ ਬਹਿ ਜਾਣਾ ਧੱਕਾ ਕੀਤਾ। ਨਹੀਂ ਤਾਂ ਲੋਕ ਹਮੇਸ਼ਾ ਬਹਿ ਕੇ ਗੱਲਬਾਤ ਕਰਦੇ ਨੇ। ਉਹ ਕਿਹੜੇ ਕਲਾਕਾਰ ਨੇ ਕਿਹਾ ਹੈ ਵੀ ਜਿੱਦ ਨਾਲ ਮਸਲੇ ਵਿਗੜ ਜਾਂਦੇ ਨੇ, ਰਜਾਮੰਦੀ ਕਰ ਲਓ ਨਿਬੜ ਜਾਂਦੇ ਨੇ, ਹਨਾ? ਇਹ ਰਜਾਮੰਦੀ ਨਹੀਂ ਕਰਦਾ, ਜਿੱਦ ਕਰਦਾ, ਤੇ ਜਿੱਦ ਦੇ ਜੋੜਾਂ 'ਚ ਬਹੂ।